Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਦੇ ਨਾਲ। ਸੋ ਇਸ ਟਾਈਮ ਆਪਾਂ ਖੜੇ ਹਾਂ ਘੱਗਾ ਵਿਖੇ, ਜਿੱਥੇ ਕਿ ਆਪਾਂ ਅੱਜ ਕਹਿ ਦਈਏ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਜੋ ਬਹੁਤ ਵੱਡੀ ਜੋ ਮੀਟਿੰਗ ਘੱਗਾ ਵਿਖੇ ਕੀਤੀ ਗਈ ਹੈ, ਜਿੱਥੇ ਆਪਾਂ ਕਹਿ ਦਈਏ ਹਲਕਾ ਇੰਚਾਰਜ ਨਰਾਇਣ ਸਿੰਘ ਨਰਸੌਤ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਇੱਥੇ ਮੰਡਲ ਪ੍ਰਧਾਨ ਪ੍ਰੇਮਚੰਦ ਐਮਸੀ ਵੀ ਉਹ ਜੋ ਇੱਥੇ ਪਹੁੰਚੇ ਨੇ, ਲਾਲਚੰਦ ਜੀ ਵੀ ਇੱਥੇ ਪਹੁੰਚੇ ਨੇ। ਸੋ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਅੱਜ ਵਿਸ਼ੇਸ਼ ਤੌਰ ਤੇ ਕਿਸ ਬੇਸ ਤੇ ਜੋ ਅੱਜ ਮੀਟਿੰਗ ਕੀਤੀ ਗਈ ਹੈ।
ਮੋਦੀ ਜੀ ਨੇ ਦੋ ਸਲੈਬਾਂ ਖਤਮ ਕਰ ਦਿੱਤੀਆਂ ਨੇ, ਉਹ ਇੱਕ 28% ਤੇ ਇੱਕ 12%। ਦੋ ਸਲੈਬਾਂ ਖਤਮ ਕਰਕੇ ਜਿਹੜੀ 28% ਸੀ ਉਹ 18% ਕਰਤੀ ਤੇ ਜਿਹੜੀ 12% ਸੀ ਉਹ 5% ਕਰਤੀ। ਮਤਲਬ ਲੋਕਾਂ ਨੂੰ ਇਸ ਦਾ 10% ਦੁਕਾਨਦਾਰਾਂ ਨੂੰ ਫਾਇਦਾ ਹੋਇਆ, ਆਮ ਗਾਹਕਾਂ ਨੂੰ ਫਾਇਦਾ ਹੋਇਆ, ਇਹਦੇ 'ਚ ਗਰੀਬ ਲੋਕਾਂ ਨੂੰ ਫਾਇਦਾ ਹੋਇਆ, ਹਰ ਵਰਗ ਨੂੰ ਇਹਦਾ ਫਾਇਦਾ ਮਿਲਿਆ। ਇਹ ਇੱਕ ਅਜਿਹਾ ਸਰਕਾਰ ਦਾ ਕਦਮ ਹੈ ਜਿਹਦੇ ਵਿੱਚ ਹਰ ਲੋਕਾਂ ਨੂੰ ਇਹਦਾ, ਗਰੀਬ ਲੋਕਾਂ ਨੂੰ ਵੀ ਫਾਇਦਾ ਹੋਇਆ, ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ ਫਾਇਦਾ ਹੋਇਆ। ਇਹਦੇ ਨਾਲ ਗਰੋਥ ਵਧੇਗੀ, ਹਰ ਚੀਜ਼ ਦੀ ਗਰੀਬੀ ਘਟੇਗੀ, ਬਾਜ਼ਾਰ ਦੇ ਵਿੱਚ ਮਾਲ ਦੀ ਵਿਕਰੀ ਵਧੂਗੀ, ਉਹਦੇ ਨਾਲ ਹਰ ਬੰਦੇ ਨੂੰ, ਹਰ ਵਰਗ ਨੂੰ ਫਾਇਦਾ ਹੋਏਗਾ। ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਇਸ 'ਤੇ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਸਟੈਪ ਚੱਕ ਕੇ ਹਰ ਵਰਗ ਦਾ ਧਿਆਨ ਰੱਖਦੇ ਹੋਏ ਸਾਰਿਆਂ ਨੂੰ ਇਹਦਾ ਫਾਇਦਾ ਦਿੱਤਾ। ਤੇ ਸਾਡੇ ਸੰਜੀਵ ਗਰਗ ਜੀ ਕਨਵੀਨਰ ਨੇ, ਉਹ ਵੀ ਆਏ ਨੇ, ਉਹ ਵੀ ਤੁਹਾਨੂੰ ਇਹਦੇ ਬਾਬਤ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਾਡੀ ਮੀਟਿੰਗ ਹੈ ਘੱਗੇ ਦੇ ਵਿੱਚ ਨਰਾਇਣ ਜੀ ਦੇ ਅੰਡਰ, ਇਹਦੇ ਵਿੱਚ ਅਸੀਂ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਭਰਾਵਾਂ ਨੂੰ, ਆਪਣੇ ਬਿਜ਼ਨਸਮੈਨ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਜਿੰਨੇ ਵੀ ਆਪਣੇ ਨਾਲ ਅਟੈਚਡ ਨੇ ਜੀ, ਜਿੰਨੇ ਵੀ ਅਟੈਚਡ ਹੁੰਦੇ ਨੇ, ਉਹਨਾਂ ਨੂੰ ਇੱਕ ਅਸੀਂ ਜਾਗਰੂਕ ਅਭਿਆਨ ਦੇ ਤਹਿਤ ਵੀ ਇਹਨਾਂ ਚੀਜ਼ਾਂ ਦੇ ਜਿਹੜੇ ਰੇਟ ਨੇ ਉਹ ਘੱਟ ਗਏ ਨੇ 10%, ਤਾਂ ਸਿੱਧੇ ਹੀ ਬੈਨੀਫਿਟ ਹੋਇਆ। ਕੁਝ ਪ੍ਰੋਡਕਟਸ ਇਹੋ ਜਿਹੇ ਨੇ, ਜਿੰਨੇ ਹੈਲਥ ਕੇਅਰ ਦੇ ਪ੍ਰੋਡਕਟਸ ਨੇ, ਉਹਨਾਂ ਦੇ ਉੱਤੇ ਟੋਟਲੀ ਜਿਹੜਾ GST ਹੈ ਮੋਦੀ ਸਾਹਿਬ ਨੇ ਖਤਮ ਕਰ ਦਿੱਤੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਾਂ GST ਦੀ ਗੱਲ ਕੀਤੀ, ਜਿਵੇਂ ਡੀਜ਼ਲ ਤੇਲ ਵਗੈਰਾ ਹੋ ਗਿਆ, ਇਹਨਾਂ ਦੇ ਉੱਤੇ ਹਾਲੇ ਕੋਈ ਵੀ ਇਹਦਾ ਦਾ ਫਰਕ ਨਹੀਂ ਪਿਆ।
ਜੀ। ਜੀ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵੀ ਕੋਈ
ਜੀ, ਮੈਂ ਦੱਸ ਰਿਹਾ। ਦੇਖੋ, ਜਿਹੜਾ ਪੈਟਰੋਲ ਔਰ ਡੀਜ਼ਲ ਦਾ ਸਭ ਨਾਲੋਂ ਜ਼ਿਆਦਾ ਟੈਕਸ ਹੈ, ਉਹ ਪੰਜਾਬ ਸਰਕਾਰ ਲੈਂਦੀ ਹੈ ਜੀ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹੈ, ਦੇਖੋ, ਇਹ ਮਗਰਮੱਛ ਦੇ ਹੰਝੂ ਰੋਂਦੇ ਨੇ ਵੀ GST ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਆਏ ਆ ਫਲਾਣਾ ਢਿਮਕਾ, ਗੱਲਾਂ ਬੜੀਆਂ ਕਰਦੇ ਨੇ। ਜੇ ਇਹਨਾਂ ਨੂੰ ਪੰਜਾਬ ਨਾਲ ਇੰਨਾ ਮੋਹ ਪਿਆਰ ਹੈ ਤਾਂ ਇਹਨਾਂ ਨੂੰ ਉਸ ਦੇ ਉੱਤੇ ਜਿਹੜਾ ਪੈਟਰੋਲ ਹੈ, ਜਿਹੜਾ ਇਹ ਟੈਕਸ ਲਾਉਂਦੇ ਨੇ, ਪੰਜਾਬ ਦਾ ਟੈਕਸ ਲੱਗਦਾ, ਉਸ 'ਤੇ ਰਿਬੇਟ ਦੇ ਦੇਣ, ਜਿੰਨਾ ਮਰਜ਼ੀ ਰਿਬੇਟ ਦੇ ਦੇਣ। ਜਦੋਂ ਕਿ ਪਿਛਲੀ ਵਾਰ ਵੀ ਮੋਦੀ ਸਾਹਿਬ ਨੇ ਪੈਟਰੋਲ ਔਰ ਡੀਜ਼ਲ ਦੇ ਉੱਤੇ ਰਿਬੇਟ ਦਿੱਤੀ ਸੀ, ਬਟ ਪੰਜਾਬ ਸਰਕਾਰ ਨੇ ਪਹਿਲਾਂ ਵੀ ਨਹੀਂ ਰਿਬੇਟ ਦਿੱਤੀ। ਇਸ ਵਾਰ ਵੀ ਇਹ ਉਹੀ ਕੰਮ ਕਰ ਰਹੇ ਨੇ। ਇਹ ਸਿਰਫ ਮਗਰਮੱਛ ਦੇ ਹੰਝੂ ਵਿੱਚ ਬਹਾ ਲੈਂਦੇ ਨੇ ਵੀ ਇੰਨੇ ਕੁ ਨਾਲ ਕੀ ਫਰਕ ਪੈਂਦਾ ਇੰਨੇ ਵੀ। ਤੁਸੀਂ ਪੰਜਾਬ ਸਰਕਾਰ ਵੀ ਦੀ ਇੱਕ ਡਿਊਟੀ ਹੈ, ਤੁਸੀਂ ਜਿੱਤ ਕੇ ਆਏ ਹੋ, 92 MLA ਬਣ ਕੇ ਆਏ ਸੀਗੇ, ਤੁਸੀਂ ਪੰਜਾਬ ਲਈ ਕੀ ਕੀਤਾ? ਗੱਲ ਕਰਨੀ ਬੜੀ ਆਸਾਨ ਹੈ, ਬਟ ਇਹਨੂੰ ਭੁਗਤਣਾ ਬੜਾ ਔਖਾ। ਪੰਜਾਬ ਸਰਕਾਰ ਤਾਂ ਕੁਝ ਵੀ ਨਹੀਂ ਕਰ ਰਹੀ ਜੀ।
ਸੈਂਟਰ ਵੱਲੋਂ ਪੈਸਾ ਹੀ ਬੜਾ ਰੁਕਿਆ ਪਿਆ ਨਾ, ਕਦੇ ਵੀ ਮਿਲੀ ਨਹੀਂ ਹੈ, ਇਹਨੂੰ
ਦੇਖੋ, ਇਹ ਅਲੱਗ-ਅਲੱਗ ਭਗਵੰਤ ਮਾਨ ਸਾਹਿਬ ਪਰਸੋਂ ਕਹਿ ਕੇ ਆਏ ਨੇ ਵੀ ਹਾਂਜੀ, ਸਾਡੇ ਕੋਲ 12,500 12,000 ਕਰੋੜ ਸਾਡੇ ਕੋਲ ਪਿਆ। ਜਿਹੜੇ ਇਹਨਾਂ ਦੇ ਵਿੱਤ ਮੰਤਰੀ ਨੇ, ਉਹ ਕਹਿੰਦੇ ਹੈ ਨਹੀਂ। ਪਿੱਛੇ ਜੇ ਵਰਿੰਦਰ ਗੋਇਲ ਜੀ ਨੇ, ਐਡਵੋਕੇਟ ਮੰਤਰੀ ਨੇ, ਉਹ ਕਹਿੰਦੇ ਸਾਡੇ ਕੋਲ ਪੈਸਾ ਹੈਗਾ। ਇਹਨਾਂ ਦੀ ਆਪਸ 'ਚ ਹੀ ਨਹੀਂ ਤਾਲਮੇਲ ਬੈਠਦੀ ਵੀ ਤੁਹਾਡੇ ਕੋਲ ਪੈਸਾ ਹੈਗਾ ਜਾਂ ਨਹੀਂ ਹੈਗਾ। ਅਸੀਂ ਤਾਂ ਇਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਆਪਣਾ ਤਾਲਮੇਲ ਬਿਠਾ ਲਓ, ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਤਾਂ ਤੁਸੀਂ ਸਾਨੂੰ ਦੱਸੋ। ਹੁਣ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ ਨੇ, ਕਹਿੰਦੇ ਨਹੀਂ ਜੀ, ਸਾਡੇ ਕੋਲ ਪੈਸਾ ਹੈਗਾ। ਤਾਂ ਆਪਾਂ ਕੀ ਕਹਾਂਗੇ ਜੀ? ਉੱਥੋਂ ਸੈਂਟਰ ਸਰਕਾਰ ਵੱਲੋਂ ਪੈਸਾ ਆਇਆ ਹੋਇਆ, 1600 ਕਰੋੜ ਰੁਪਏ ਇਹਨਾਂ ਨੂੰ ਹੋਰ ਦਿੱਤਾ ਵੀ ਤੁਸੀਂ ਇਹ ਫੌਰੀ ਜਿਹੜੀ ਮਦਦ ਹੈ ਕਿਸਾਨਾਂ ਨੂੰ, ਜਾਂ ਜਿਹੜੇ ਹੜ੍ਹ ਪੀੜਤ ਲੋਕਾਂ ਨੂੰ ਹੈ, ਜਿਹੜੇ ਹੜ੍ਹ ਦੇ ਚਪੇਟ ਦੇ ਵਿੱਚ ਨੇ, ਇਹਨਾਂ ਨੂੰ ਫੌਰੀ ਸਹਾਇਤਾ ਅਸੀਂ ਦੇ ਰਹੇ ਹਾਂ, ਬਾਕੀ ਦੀ ਸਹਾਇਤਾ ਅਸੀਂ ਹੋਰ ਦੇਵਾਂਗੇ। ਉਹ ਤਾਂ ਇਹਨਾਂ ਤੋਂ ਸਾਂਭੀ ਨਹੀਂ ਜਾਂਦੀ ਜੀ। ਹੁਣ ਭਾਰਤ ਸਰਕਾਰ ਨੇ ਕੀ ਕੀਤਾ, ਜਿਹੜੇ ਕੁਛ ਪ੍ਰੋਡਕਟ ਸਮਾਨ ਹੈ ਉਹ ਵਰਕਰਾਂ ਨੂੰ ਵੀ ਦਿੱਤਾ ਵੀ ਤੁਸੀਂ ਹਲਕਾ ਇੰਚਾਰਜ ਨੂੰ, ਉਹ ਅਸੀਂ ਪਿੰਡਾਂ ਦੇ ਵਿੱਚ ਨਾਲ ਦੀ ਨਾਲ ਵੰਡ ਰਹੇ ਹਾਂ। ਸੈਂਟਰ ਸਰਕਾਰ ਤੋਂ ਮਿਨਿਸਟਰ ਆ ਰਹੇ ਨੇ, ਉਹ ਵੰਡ ਰਹੇ ਨੇ। ਘੱਗੇ ਹਲਕੇ ਦੇ ਵਿੱਚ ਵੀ ਅਸੀਂ ਕਈ ਪਿੰਡਾਂ ਦੇ ਵਿੱਚ ਤੁਸੀਂ ਵੰਡ ਕੇ ਆਏ ਹੋ ਜੀ?
ਜੀ ਜੀ।
ਹਾਂਜੀ।
ਦੇਖੋ ਜੀ, 12,000 ਕਰੋੜ ਰੁਪਈਆ ਪੰਜਾਬ ਗੌਰਮੈਂਟ ਦੇ ਵਿੱਚ ਪਹਿਲਾਂ ਹੀ ਪਿਆ। ਨਰਿੰਦਰ ਮੋਦੀ ਜੀ ਆਏ ਸੀ, ਉਹ ਕਹਿ ਕੇ ਗਏ ਨੇ। ਸਾਨੂੰ ਧੰਨਵਾਦ ਕਰਨਾ ਚਾਹੀਦਾ ਲੋਕਾਂ ਨੂੰ, ਜਿੰਨਾ ਚੰਗੀ ਤਰ੍ਹਾਂ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਸਾਨਾਂ ਦੀ ਗੱਲ ਸੁਣੀ, ਨੇੜੇ ਬਿਠਾ ਕੇ ਹਰ ਇੱਕ ਬੰਦੇ ਤੋਂ ਹਰ ਇੱਕ ਗੱਲ ਪੁੱਛੀ। ਇੰਨਾ ਕੋਈ ਵੀ ਪ੍ਰਧਾਨ ਮੰਤਰੀ ਪਹਿਲਾਂ ਵੀ ਆਏ ਨੇ, ਪਹਿਲਾਂ ਵੀ ਹੜ੍ਹ ਆਏ ਨੇ, ਕਿਸੇ ਪ੍ਰਧਾਨ ਮੰਤਰੀ ਵੀ ਇੰਨੇ ਧਿਆਨ ਨਾਲ ਗੱਲ ਨਹੀਂ ਸੁਣੀ ਜਿੰਨੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਧਿਆਨ ਨਾਲ ਗੱਲ ਸੁਣੀ, ਹਰੇਕ ਬੰਦੇ ਦੀ ਗੱਲ ਸੁਣੀ। ਉਹ ਕਹਿ ਕੇ ਗਏ 12,000 ਕਰੋੜ ਰੁਪਈਆ ਤੁਹਾਡੇ ਕੋਲ ਪਿਆ, 1600 ਕਰੋੜ ਰੁਪਈਆ ਹੋਰ ਦੇ ਗਏ। ਉਹ ਕਹਿੰਦੇ ਇਹ ਤਾਂ ਟੋਕਨ ਮਨੀ ਹੈ 1600 ਕਰੋੜ, ਹੋਰ ਜਿੰਨੀ ਵੀ ਤੁਹਾਨੂੰ ਲੋੜ ਪਏਗੀ ਇਹ ਦੱਸ ਹੀ ਇਹਨਾਂ ਰਿਹਾ। ਜਿਹੜਾ ਇਹਨਾਂ ਨੇ ਡਾਟਾ ਦਿੱਤਾ ਉਹਨਾਂ ਨੂੰ, ਉਹ 13,000 ਕਰੋੜ ਦੇ ਕਰੀਬ ਹੈ ਕੁਛ, ਅਤੇ ਇਹ ਮੰਗਦੇ ਕਹਿੰਦੇ 20,000 ਕਰੋੜ ਦੇ ਦਿਓ। ਮਿਲੇਗਾ ਤਾਂ ਪੈਸਾ ਓਨਾ ਹੀ ਨਾ ਜੀ ਜਿੰਨਾ ਇਹਨਾਂ ਨੂੰ ਚਾਹੀਦਾ। ਉਹ ਇਹ ਦੱਸਣ ਤਾਂ ਸੈਂਟਰ ਗੌਰਮੈਂਟ ਤਾਂ ਦੇਣ ਲਈ ਤਿਆਰ ਹੈ। ਜਿਸ ਤਰ੍ਹਾਂ ਇਹ ਝੂਠ ਬੋਲਦੇ ਵੀ ਸਾਡੇ ਕੋਲ ਪੈਸਾ ਹੈ ਨਹੀਂ, ਇਹ ਤਾਂ ਹਿਸਾਬ ਦੇਣਾ ਪਏਗਾ। ਇਹ ਕੋਈ ਗੱਲਾਂ ਨਾਲ ਤਾਂ ਗੱਲ ਬਣਨੀ ਨਹੀਂ ਹੈ, ਇਹ ਤਾਂ ਡਾਕੂਮੈਂਟਰੀ ਹੈ। ਜੇ ਪੈਸਾ ਹੈ ਤਾਂ ਫਿਰ ਹੈਗਾ ਨਾ, ਜੇ ਨਹੀਂ ਹੈ ਤਾਂ ਦੱਸਣ ਵੀ ਨਹੀਂ ਹੈ। ਇੱਕ ਕੋਈ ਮੰਨ ਜਾਂਦਾ ਇਹਨਾਂ ਦਾ, ਕੋਈ ਕਹਿੰਦਾ ਹੈਗਾ, ਕੋਈ ਕਹਿੰਦਾ ਨਹੀਂ ਮੰਨਦਾ। ਇਸ ਤਰ੍ਹਾਂ ਗੱਲ ਨਹੀਂ ਚੱਲਣੀ ਹੈ। ਪੈਸਾ ਇਹਨਾਂ ਕੋਲ ਹੈਗਾ, ਲੋਕਾਂ ਨੂੰ ਇਹ ਰਾਹਤ ਦੇਣ। ਭਗਵੰਤ ਮਾਨ ਮੁੱਖ ਮੰਤਰੀ ਨੇ ਜਿਹੜੇ, ਉਹ ਕਹਿੰਦੇ ਹੁੰਦੇ ਸੀ ਕਿਸੇ ਗਿਰਦਾਵਰੀ ਦੀ ਲੋੜ ਨਹੀਂ ਹੈ, ਅਸੀਂ ਤਾਂ ਪੈਸੇ ਪਹਿਲਾਂ ਹੀ ਦੇ ਦਿਆਂਗੇ। ਹੁਣ ਦੇਣ ਲੋਕਾਂ ਨੂੰ ਪੈਸਾ, ਅੱਜ ਮੌਕਾ ਉਹਨਾਂ ਦੇ ਦੇਣ ਦਾ। ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਉਹਨਾਂ ਖਰਿਆ ਉਤਰਨ ਦਾ ਵਕਤ ਹੈ। ਉਹ ਲੋਕਾਂ ਨੂੰ ਪੈਸਾ ਦੇਣ, ਲੋਕਾਂ ਦੀ ਮਦਦ ਕਰਨ। ਜੇ ਸੈਂਟਰ ਸਰਕਾਰ ਵਾਰ-ਵਾਰ ਕਹਿ ਰਹੀ ਹੈ, ਪਹਿਲਾਂ ਪ੍ਰਧਾਨ ਮੰਤਰੀ ਕਹਿ ਕੇ ਗਏ ਆ, ਹੁਣ ਗ੍ਰਹਿ ਮੰਤਰੀ ਨੇ ਕਿਹਾ ਵੀ ਜੇ ਜਿੰਨੇ ਵੀ ਪੈਸੇ ਦੀ ਤੁਹਾਨੂੰ ਹੋਰ ਲੋੜ ਪਊਗੀ ਅਸੀਂ ਤੁਹਾਨੂੰ ਦੇਵਾਂਗੇ, ਲੋਕਾਂ ਦੀ ਮਦਦ ਕਰੋ। ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਕੋਈ ਵੀ ਬੰਦਾ, ਕੋਈ ਵੀ ਵਿਅਕਤੀ ਜਿਹੜਾ ਵੀ ਇਸ ਹੜ੍ਹ ਦੇ ਵਿੱਚ ਆਇਆ, ਕੋਈ ਇਹ ਨਾ ਮਹਿਸੂਸ ਕਰੇ ਕਿ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਤਾਂ ਫਿਰ ਗੱਲ ਤਾਂ ਇਹਨਾਂ ਨੇ ਸੁਣਨੀ ਹੈ ਨਾ, ਇਹ ਦੇਣ ਪੈਸੇ ਲੋਕਾਂ ਨੂੰ।
ਪ੍ਰਧਾਨ ਸਾਹਿਬ ਨੇ, ਐਮਸੀ ਸਾਹਿਬ ਨੇ ਜਿਵੇਂ ਕਿਹਾ ਵੀ ਇਹ ਆਮ ਜਨਤਾ ਨੇ, ਆਮ ਪਬਲਿਕ ਲਈ ਆਪਾਂ ਜਾਂ ਮਾਰਕੀਟ ਲੈਣ ਲਈ ਲਾ ਲਈਏ ਆਪਾਂ, ਮਸ਼ੀਨਰੀ ਲੈਣ ਲਈ ਜਾਂ ਆਮ ਪਬਲਿਕ ਲਈ ਲਾਈਏ ਕਿ ਦੀਵਾਲੀ ਦਾ ਗਿਫਟ ਹੈ ਮੋਦੀ ਸਰਕਾਰ ਵੱਲੋਂ, ਜਿਹਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਲਾਭ ਮਿਲੇਗਾ।
ਜੀ। ਜੀ।
ਤੇ ਇਹਦੇ ਬਾਰੇ ਥੋੜਾ ਵਿਸਥਾਰ।
ਦੇਖੋ, ਜਦੋਂ ਇੱਕ ਚੀਜ਼ ਆਪਾਂ ਵੈਸੇ ਗੱਲ ਕਰ ਦਿੰਦੇ ਹਾਂ, ਇੱਕ ਹੈਲਥ ਇੰਸ਼ੋਰੈਂਸ ਹੈ, ਆਪਾਂ ਹੈਲਥ ਇੰਸ਼ੋਰੈਂਸ ਦੇ ਉੱਤੇ ਇਹਨਾਂ ਨੂੰ ਟੈਕਸ ਫਰੀ ਕਰਤਾ। ਪਹਿਲਾਂ ਲੱਖ ਰੁਪਏ ਦੀ ਹੁੰਦੀ ਸੀਗੀ ਅਤੇ ਜਦੋਂ ਟੈਕਸ ਫਰੀ ਕੀਤਾ ਤਾਂ ਉਹਦੇ ਵਿੱਚ ਕੀ ਹੈ, ਉਹੀ ਲਾਈਫ ਇੰਸ਼ੋਰੈਂਸ ਹੈ 60,000 ਰੁਪਏ 'ਚ ਹੋਣ ਲੱਗ ਗਈ। ਉਹਦਾ ਡਾਇਰੈਕਟ ਬੈਨੀਫਿਟ ਕਿਹਨੂੰ ਹੈ? ਕਸਟਮਰ ਨੂੰ। ਹੁਣ ਇੱਕ ਆਪਾਂ ਟਰੈਕਟਰ ਲੈਂਦੇ ਹਾਂ, 1.5 ਲੱਖ ਰੁਪਇਆ ਟਰੈਕਟਰ ਦੇ ਉੱਤੇ ਡਿਸਕਾਊਂਟ ਮਿਲ ਰਿਹਾ। ਕਿਉਂ ਮਿਲ ਰਿਹਾ? ਕਿਉਂਕਿ ਉੱਥੇ GST ਘੱਟ ਗਿਆ। ਇਹਦਾ ਡਾਇਰੈਕਟ ਬੈਨੀਫਿਟ ਕਿਹਨੂੰ ਹੈ ਜੀ? ਕਿਸਾਨ ਨੂੰ। ਇਸੇ ਤਰ੍ਹਾਂ ਜਿਹੜਾ ਆਟਾ ਹੈ ਜਾਂ ਖਾਣ ਪੀਣ ਦੇ ਪ੍ਰੋਡਕਟਸ ਨੇ, ਬੈਠੇ ਨੇ ਸਿਸੋਦੀਆ ਵਰਗੇ ਬੈਠੇ ਨੇ। ਸਿਸੋਦੀਆ ਨੇ ਪਿਛਲੀ ਵਾਰ ਕਿਹਾ, ਕਹਿੰਦਾ ਅਸੀਂ ਤਾਂ ਕਾਮ ਦਾਮ ਦੰਡ ਭੇਦ ਸਾਰੇ ਹਿਸਾਬ ਨਾਲ ਅਸੀਂ ਜਿੱਤਾਂਗੇ। ਤਾਂ ਇਹਨਾਂ ਦੀ ਆਪਸ 'ਚ ਕੋਈ ਉਹ ਨਹੀਂ ਹੈਗੀ। ਭਗਵੰਤ ਮਾਨ ਕਿਉਂ ਹਸਪੀਟਲ 'ਚ ਦਾਖਲ ਰਿਹਾ? ਕਿਉਂਕਿ ਉਹਨੂੰ ਪਤਾ ਸੀਗਾ ਮੇਰੀ ਤਾਂ ਸੁਣਨੀ ਨਹੀਂ, ਮੈਂ ਜਾ ਕੇ ਹਸਪੀਟਲ 'ਚ ਦਾਖਲ ਹੋ ਜਾਂਦਾ।
ਕੀ ਤੁਸੀਂ ਹੁਣ ਆਉਣ ਵਾਲੇ ਟਾਈਮ 'ਚ ਆਪਾਂ ਕਹਿ ਦਈਏ ਜੋ ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ ਹੈਗਾ ਸਕੀਮਾਂ ਬਾਰੇ ਵੀ ਇੰਨੀ GST ਘਟੀ ਹੈ, ਕੀ ਤੁਸੀਂ ਉਹਨਾਂ ਨੂੰ ਡੋਰ ਬਾਏ ਡੋਰ ਜਾ ਕੇ ਪਿੰਡਾਂ ਜਾਂ ਸ਼ਹਿਰਾਂ 'ਚ ਕੀ ਤੁਸੀਂ ਜਾਗਰੂਕ ਕਰੋਗੇ ਲੋਕਾਂ ਨੂੰ?
ਬਿਲਕੁਲ ਜੀ, ਬਿਲਕੁਲ। ਅੱਜ ਤੋਂ ਅਸੀਂ ਜਿਹੜਾ ਘੱਗੇ ਤੋਂ ਅਸੀਂ ਅੱਜ ਸਟਾਰਟ ਕਰ ਰਹੇ ਹਾਂ। ਵੈਸੇ ਅਸੀਂ ਨਾਭੇ ਵੀ ਕਰਕੇ ਆਏ ਹਾਂ, ਅਮਲੋਹ ਵੀ ਕਰਕੇ ਆਏ ਹਾਂ, ਭਾਦਸੋਂ ਵੀ ਕਰਕੇ ਆਏ ਹਾਂ ਅਤੇ ਅੱਜ ਅਸੀਂ ਘੱਗੇ ਤੋਂ ਅਸੀਂ ਉਰੇ ਸਟਾਰਟ ਕਰ ਰਹੇ ਹਾਂ। ਅੱਜ ਸ਼ਾਮ ਨੂੰ ਅਸੀਂ ਸਮਾਣੇ ਸਟਾਰਟ ਕਰਨੀ ਹੈ। ਅਸੀਂ ਡੋਰ ਟੂ ਡੋਰ ਕੰਪੇਨ ਚਲਾ ਰਹੇ ਹਾਂ। ਪੋਸਟਰਸ ਸਾਡੇ ਕੋਲ ਆਏ ਹੋਏ ਨੇ, ਅਸੀਂ ਪ੍ਰਿੰਟ ਕਰਾਏ ਨੇ, ਸਾਡੇ ਕੋਲ ਸੈਂਟਰ ਉੱਥੋਂ ਆਏ ਨੇ BJP office 'ਚੋਂ। ਉਹਨਾਂ ਨੂੰ ਅਸੀਂ ਡਿਸਟਰੀਬਿਊਟ ਕਰਕੇ ਇਕੱਲੇ ਇਕੱਲੇ ਤੁਹਾਨੂੰ ਵੀ ਦੇ ਰਹੇ ਹਾਂ ਅਸੀਂ ਪੋਸਟਰ। ਇਸ ਪੋਸਟਰ ਦੇ ਉੱਤੇ ਹਰ ਚੀਜ਼ ਲਿਖੀ ਹੋਈ ਹੈ, ਪੰਜਾਬੀ ਦੇ ਵਿੱਚ ਵੀ ਅਤੇ ਇੰਗਲਿਸ਼ ਦੇ ਵਿੱਚ ਵੀ। ਇਸ ਦੇ ਵਿੱਚ ਇਕੱਲੀ ਇਕੱਲੀ ਚੀਜ਼ ਦੇ ਉੱਤੇ ਲਿਖਿਆ ਹੋਇਆ ਵੀ ਕਿਸ ਦੇ ਉੱਤੇ ਕਿੰਨਾ ਡਿਸਕਾਊਂਟ ਹੈ ਜੀ।